ਸੋ ਸਾਥੀਓ, ਅੱਜ ਪੈਂਤੀ ਪਲੱਸ ਜੋ ਲੀਗ ਦਾ ਦੂਜਾ ਮੈਚ ਸ਼ਹੀਦ ਭਗਤ ਸਿੰਘ CRICKET ACADEMY ਪਿੰਡ ਨਾਰੂ ਨੰਗਲ ਵਿਖੇ ਹੋਇਆ, ਸੀਨੀਅਰ ਸੁਪਰਸਟਾਰ ਵਰਸਸ ਚੜ੍ਹਦੀ ਕਲਾ ਅ, ਕ੍ਰਿਕਟ ਕਲੱਬ ਮਾਲਪੁਰ ਵਿਚਕਾਰ। ਸੀਨੀਅਰ ਸੁਪਰਸਟਾਰ ਦੇ ਜੋ ਕਪਤਾਨ ਨੇ ਸਾਡੇ ਐਡੀ ਭਾਜੀ, ਅ, ਬਹੁਤ ਵਧੀਆ ਕਪਤਾਨੀ ਕੀਤੀ। ਪਹਿਲਾ ਵੀ ਮੈਚ ਉਹਨਾਂ ਨੇ ਬੜਾ ਵਧੀਆ ਮੈਚ ਜਿੱਤਿਆ ਤੇ ਆਹ ਵਾਲਾ ਵੀ ਮੈਚ ਜਿਹੜਾ ਬਹੁਤ ਵਧੀਆ ਮੈਚ ਜਿੱਤਿਆ ਇਹਨਾਂ ਨੇ। ਔਰ ਇਸ ਮੈਚ ਦੇ ਵਿੱਚ ਅ, ਜੋ ਸਾਡੇ ਅਸ਼ਵਨੀ ਭਾਜੀ ਆ ਅ, ਮੜੂਲੀ ਤੋਂ, ਉਹਨਾਂ ਉਹ ਮੈਨ ਆਫ ਦਾ ਮੈਚ ਰਹੇ ਯਾਰ, ਕਲੈਪਿੰਗ ਕਰਦੇ ਹੋਏ ਆ। ਗੁੱਡ, ਬਹੁਤ ਵਧੀਆ। ਅਸ਼ਵਨੀ ਭਾਜੀ ਦੀਆਂ ਤਿੰਨ ਵਿਕਟਾਂ ਚਾਰ ਓਵਰਾਂ ਦੇ ਵਿੱਚ ਔਰ ਚੌਂਤੀ ਸਕੋਰ ਨਾਟ ਆਊਟ, ਜੋ ਕਿ ਇੱਕ ਬਹੁਤ ਵਧੀਆ ਪਰਫਾਰਮੈਂਸ ਆ।
ਚੌਂਤੀ ਰਨ, ਚੌਂਤੀ ਰਨ batting.
ਸਾਥੀਓ, ਇਹ ਜਿਹੜੀਆਂ ਇਸ ਟੂਰਨਾਮੈਂਟ ਦੇ ਵਿੱਚ ਚਾਰ ਟੀਮਾਂ ਭਾਗ ਲੈ ਰਹੀਆਂ ਔਰ ਜਿਹੜੀਆਂ ਅ, ਹਰੇਕ ਟੀਮ ਦੇ ਦੋ ਦੋ ਮੈਚ ਹੋਣਗੇ ਔਰ ਜਿਹੜੀਆਂ ਟੌਪ ਦੋ ਦੇ ਉੱਪਰ ਹੋਈਆਂ ਉਹਨਾਂ ਦਾ ਫਾਈਨਲ ਮੈਚ ਹੋਵੇਗਾ। ਈਵਨ ਕਿ ਅਸੀਂ ਜਿਹੜੇ ਸਾਰੇ ਫਾਈਨਲ ਮੈਚ ਹੈਗੇ ਆ ਇਸ ਲੀਗ ਦੇ, ਉਹ ਆਪਾਂ ਕ੍ਰਿਕ ਹੀਰੋ ਉੱਪਰ ਦੇ ਲਾਈਵ ਚਲਾ ਰਹੇ ਆ। ਤੇ ਕਈ ਵੇਲੇ ਦਿੱਕਤ ਆਉਂਦੀ ਆ ਕਿ ਲਾਈਵ ਜਿਹੜਾ ਉਹ ਪ੍ਰੋਪਰ ਵੇ ਨਾਲ ਨਹੀਂ ਚੱਲਦਾ, ਪਰ ਸਾਡੇ ਵੱਲੋਂ ਪੂਰੀ ਕੋਸ਼ਿਸ਼ ਰਹਿੰਦੀ ਹੈ ਕਿ ਇਹ ਜਿਹੜੇ ਮੈਚ ਆ ਉਹ ਲਾਈਵ ਚੱਲਦੇ ਰਹਿਣ। ਸੋ ਸਾਥੀਓ, ਪੈਂਤੀ ਪਲੱਸ ਲੀਗ ਇਸ ਟੂਰਨਾਮੈਂਟ ਤੋਂ ਬਾਅਦ ਇੱਕ ਹੋਰ ਬਹੁਤ ਵਧੀਆ ਸ਼ਾਨਦਾਰ ਟੂਰਨਾਮੈਂਟ ਆਪਾਂ ਕਰਵਾਵਾਂਗੇ ਅਹ ਤੇ ਪੈਂਤੀ ਪਲੱਸ ਹੋਰ ਵੀ ਜਿਹੜੀਆਂ ਟੀਮਾਂ ਜੋ ਚਾਹਵਾਨ ਹਨ, ਆਪਣੇ ਕਪਤਾਨਾਂ ਨਾਲ ਸੰਪਰਕ ਕਰ ਸਕਦੀ ਜਾਂ ਅਕੈਡਮੀ ਨਾਲ ਸੰਪਰਕ ਕਰ ਸਕਦੀ ਹੈ। ਕਾਰਨ ਇਹ ਹੈ ਕਿ ਅਹ ਅੱਗੇ ਜਿਹੜੇ ਪਲੇਅਰ ਆ ਹੋਰ ਵੱਧਦੇ ਪਏ ਆ ਤੇ ਟੀਮਾਂ ਆਪਾਂ ਜ਼ਿਆਦਾ ਵੀ ਰੱਖਾਂਗੇ। ਉਸ ਤੋਂ ਬਾਅਦ ਇਹ ਨੌਕਆਊਟ ਟੂਰਨਾਮੈਂਟ ਵੀ ਇੱਕ ਕਰਵਾਵਾਂਗੇ ਇਸ ਲੀਗ ਤੋਂ ਬਾਅਦ। ਸੋ ਇਸੇ ਤਰ੍ਹਾਂ ਜੁੜੇ ਰਹੋ। ਬਹੁਤ ਬਹੁਤ ਧੰਨਵਾਦ ਤੇ ਐਡੀ ਭਾਈ ਨੂੰ ਬਹੁਤ ਬਹੁਤ ਮੁਬਾਰਕਾਂ।